ਬੀਤਿਆ ਵਕਤ ਨਹੀਂ ਮੁੜ ਕੇ ਕਦੇ ਆਇਆ ਜ਼ਿੰਦਗੀ ਦਾ, ਯਾਦਾਂ ਹੁੰਦੀਆਂ ਨੇ ਓਏ ਸਰਮਾਇਆ ਜ਼ਿੰਦਗੀ ਦਾ। ਗੁੜ੍ਹਤੀ ਵਾਲੀ ਗੁੜ ਦੀ ਓਏ ਰੋੜੀ ਯਾਦ ਆਉਂਦੀ ਏ, ਬੇਬੇ ਦੀ ਸੁਣਾਈ ਹੋਈ ਲੋਰੀ ਯਾਦ ਆਉਂਦੀ ਏ। ਬਾਪੂ ਦੇ ਦਿਖਾਏ ਹੋਏ ਮੇਲੇ ਯਾਦ ਆਉਂਦੇ ਨੇ, ਭੂਆ ਜਿਹੜੇ ਲੈ ਕੇ ਆਉਂਦੀ ਕੇਲੇ ਯਾਦ ਆਉਂਦੇ ਨੇ। ਖੇਤ ਅਮਰੂਦਾਂ ਦੇ ਬੂਟੇ ਯਾਦ ਆਉਂਦੇ ਨੇ, ਖੇਤ ਅਮਰੂਦਾਂ ਦੇ ਬੂਟੇ ਯਾਦ ਆਉਂਦੇ ਨੇ, ਸੁਹਾਗੇ ਤੇ ਲਏ ਹੋਏ ਝੂਟੇ ਯਾਦ ਆਉਂਦੇ ਨੇ। ਚਾਹ ਦੀ ਭਰੀ ਹੋਈ ਬਾਟੀ ਯਾਦ ਆਉਂਦੀ ਏ, ਲੱਸੀ ਦੀ ਭਰੀ ਹੋਈ ਚਾਟੀ ਯਾਦ ਆਉਂਦੀ ਏ। ਜਿੱਥੇ ਬੈਠ ਪੜ੍ਹੇ ਉਹ ਸਕੂਲ ਯਾਦ ਆਉਂਦੇ ਨੇ, ਜਿੱਥੇ ਬੈਠ ਪੜ੍ਹੇ ਉਹ ਸਕੂਲ ਯਾਦ ਆਉਂਦੇ ਨੇ, ਮਾਸਟਰ ਜੀ ਦੇ ਸਿਖਾਏ ਹੋਏ ਅਸੂਲ ਯਾਦ ਆਉਂਦੇ ਨੇ। ਕੱਚੀ ਪਹਿਲੀ ਕਲਾਸ ਵਾਲਾ ਕਾਇਦਾ ਯਾਦ ਆਉਂਦਾ ਏ, ਅੱਜ ਹੋਇਆ ਉਸ ਦਾ ਫਾਇਦਾ ਯਾਦ ਆਉਂਦਾ ਏ। ਮਲ੍ਹਿਆਂ ਤੋਂ ਤੋੜੇ ਹੋਏ ਵੇਰ ਯਾਦ ਆਉਂਦੇ ਨੇ, ਮਲ੍ਹਿਆਂ ਤੋਂ ਤੋੜੇ ਹੋਏ ਵੇਰ ਯਾਦ ਆਉਂਦੇ ਨੇ, ਵੰਡਣ ਵੇਲੇ ਕੀਤੇ ਹੇਰ ਫੇਰ ਯਾਦ ਆਉਂਦੇ ਨੇ। ਸ਼ਰਤ ਲਾ ਕੇ ਲਾਈ ਸਾਈਕਲਾਂ ਦੀ ਰੇਸ ਯਾਦ ਆਉਂਦੀ ਐ, ਸ਼ਰਤ ਲਾ ਕੇ ਲਾਈ ਸਾਈਕਲਾਂ ਦੀ ਰੇਸ ਯਾਦ ਆਉਂਦੀ ਐ, ਹਾਰ ਤੋਂ ਬਾਅਦ ਲੱਗੀ ਠੇਸ ਯਾਦ ਆਉਂਦੀ ਐ। ਭੱਠੀਆਂ ਤੇ ਦਾਣਿਆਂ ਦੇ ਚੁੰਗੇ ਯਾਦ ਆਉਂਦੇ ਨੇ, ਹੱਟਾਂ ਉੱਤੋਂ ਲਏ ਹੋਏ ਰੂੰਗੇ ਯਾਦ ਆਉਂਦੇ ਨੇ। ਸੂਏ ਵਿੱਚ ਮਾਰੀਆਂ ਓਏ ਛਾਲਾਂ ਯਾਦ ਆਉਂਦੀਆਂ, ਬੇਬੇ ਤੇ ਬਾਪੂ ਦੀਆਂ ਗਾਲਾਂ ਯਾਦ ਆਉਂਦੀਆਂ। ਆਜੋ ਚਾਹ ਬਣ ਗਈ, ਖੇਤ ਵੱਜੇ ਬੋਲ ਯਾਦ ਆਉਂਦੇ ਨੇ। ਆਜੋ ਚਾਹ ਬਣ ਗਈ, ਖੇਤ ਵੱਜੇ ਬੋਲ ਯਾਦ ਆਉਂਦੇ ਨੇ, ਆਥਣੇ ਨਰਮੇ ਦੀਆਂ ਪੰਡਾਂ ਦੇ ਤੋਲ ਯਾਦ ਆਉਂਦੇ ਨੇ। ਕੰਮ ਸਾਂਝੇ ਕੀਤੀ ਉਹ ਬੀੜ੍ਹੀ ਯਾਦ ਆਉਂਦੀ ਏ, ਸਾਂਝੇ ਕੰਮ ਕੀਤੀ ਉਹ ਬੀੜ੍ਹੀ ਯਾਦ ਆਉਂਦੀ ਏ, ਬਾਪੂ ਜਿਹੜੀ ਵੰਡਦਾ ਸੀ ਰੀੜ੍ਹੀ ਯਾਦ ਆਉਂਦੀ ਏ। ਪਾਂਤਾਂ ਵੱਢ ਕੇ ਪਾਏ ਹੋਏ ਹਿੱਸੇ ਯਾਦ ਆਉਂਦੇ ਨੇ, ਕਣਕ ਦੀਆਂ ਪਾਂਤਾਂ ਵੱਢ ਕੇ ਪਾਏ ਹੋਏ ਹਿੱਸੇ ਯਾਦ ਆਉਂਦੇ ਨੇ, ਰੂਪ ਬਾਬੇ ਦੇ ਸੁਣਾਏ ਹੋਏ ਕਿੱਸੇ ਯਾਦ ਆਉਂਦੇ ਨੇ। ਚਟਣੀ ਵਾਲੇ ਉਹ ਸੋਟੇ ਤੇ ਕੂੰਡੇ ਯਾਦ ਆਉਂਦੇ ਨੇ, ਲੋਹੜੀ ਵੇਲੇ ਵੱਟੇ ਹੋਏ ਮਰੂੰਡੇ ਯਾਦ ਆਉਂਦੇ ਨੇ। VCR ਵੇਖਣੇ ਦਾ ਚਾਅ ਯਾਦ ਆਉਂਦਾ ਏ, ਮੂਵੀ ਵਿੱਚ ਵੇਖਿਆ ਵਿਆਹ ਯਾਦ ਆਉਂਦਾ ਏ। ਕੱਚਾ ਲਿਪਿਆ ਘਰ ਖੁਸ਼ੀਆਂ ਦਾ ਉਹ ਮਹਿਲ ਯਾਦ ਆਉਂਦਾ ਏ, ਕੱਚਾ ਲਿਪਿਆ ਘਰ ਖੁਸ਼ੀਆਂ ਦਾ ਉਹ ਮਹਿਲ ਯਾਦ ਆਉਂਦਾ ਏ। ਗਲੀਆਂ 'ਚ ਖੇਡਦਾ ਛੋਟਾ ਜਿਹਾ ਚਹਿਲ ਯਾਦ ਆਉਂਦਾ ਏ, ਗਲੀਆਂ 'ਚ ਖੇਡਦਾ ਛੋਟਾ ਜਿਹਾ ਚਹਿਲ ਯਾਦ ਆਉਂਦਾ ਏ।